ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ, ਸੋਸ਼ਲ ਮੀਡੀਆ ਤੇ ਅੱਜ ਦਿਨ ਹੀ ਕੋਈ ਨਾ ਕੋਈ ਮੁੱਦਾ ਜਾਂ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ, ਤੇ ਇਸੇ ਤਰ੍ਹਾਂ Sukh Waraich ਅਤੇ Arsh ਦੀ, ਜਿਸ ਨੂੰ ਕਿ ਲੰਮੀਆਂ ਲੱਤਾਂ ਵਾਲੇ ਮੁੰਡੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਸੋਸ਼ਲ ਮੀਡੀਆ ਤੇ, ਸੁੱਖ ਅਤੇ Arsh ਦੇ ਵਿਚਕਾਰ ਹੋਈ ਅਣਬਣ ਨੂੰ ਲੈ ਕੇ ਕੱਲ੍ਹ ਪੰਚਾਇਤ ਦੇ ਵਿੱਚ ਇਹਨਾਂ ਦੋਨਾਂ ਦਾ ਮੈਟਰ ਕਲੀਅਰ ਹੋ ਗਿਆ। ਤੇ ਨਾਲ ਹੀ ਸੁੱਖ ਨੇ ਅਤੇ Arsh ਨੇ ਕੀ ਕਿਹਾ, ਸਾਰਿਆਂ ਨੂੰ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਬਾਕੀ ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਲਓ ਜੀ, ਜੋ ਵੀ ਕੱਲ੍ਹ ਦਾ ਰੌਲਾ ਚੱਲਣ ਦਿਆ ਵੀਡੀਓ ਦੇ ਵਿੱਚ, ਜੋ ਵੀ ਮੁੱਦਾ ਇੰਸਟਾਗ੍ਰਾਮ ਤੇ ਚੱਲਣ ਦਿਆ ਵੀਡੀਓ ਦੇ ਵਿੱਚ, ਆਪਸ ਵਿੱਚ ਇੱਕ ਦੂਜੇ ਨੂੰ ਬੋਲਣ ਦੇ ਸੀ, ਉਹ ਸਾਡਾ ਸਾਰਾ ਪੰਚਾਇਤ ਦੇ ਵਿੱਚ ਖਤਮ ਹੋ ਚੁੱਕਿਆ। ਤੇ ਜੋ ਵੀ ਗਲਤੀਆਂ ਹੋਈਆਂ ਉਹਨਾਂ ਤੋਂ ਜਾਂ ਸਾਡੇ ਤੋਂ, ਉਹ ਸਾਰਾ ਨਿਬੜ ਗਿਆ ਪੰਚਾਇਤ ਦੇ ਵਿੱਚ ਹੋ ਕੇ। ਤੇ ਹੁਣ ਅੱਗੇ ਤੋਂ ਕੋਈ ਵੀ ਵੀਡੀਓ ਨਹੀਂ ਆਊਗੀ ਇਦਾਂ ਦੀ, ਜੋ ਕਿ ਲੜਾਈ ਹੋਈ ਸੀ। ਤੇ ਬਾਕੀ ਸਾਰਾ ਅੱਜ ਤੋਂ ਕੋਈ ਪੇਜ ਵਾਲਾ ਵੀਡੀਓ ਨਾ ਪਾਵੇ, ਕੋਈ ਗਲਤ ਕੋਈ ਕਮੈਂਟ ਨਾ ਕਰੇ, ਤੇ ਆਪਣਾ ਖਤਮ ਹੈ ਸਾਰਾ ਅੱਜ ਤੋਂ ਵੀਡੀਓ ਦੇ ਵਿੱਚ।